ਕੀ ਹੁੰਦੀ ਹੈ IVF ਤਕਨੀਕ, ਜਿਸ ਰਾਹੀਂ ਬੱਚੇ ਨੂੰ ਜਨਮ ਦੇਣ ਜਾ ਰਹੇ ਨੇ ਮਾਤਾ ਚਰਨ ਕੌਰ? ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ 58 ਸਾਲਾਂ ਦੀ ਉਮਰ ਦੇ ਵਿੱਚ ਇੱਕ ਵਾਰ ਫਿਰ ਮਾਂ ਬਣਨ ਜਾ ਰਹੇ ਨੇ। ਉਹਨਾਂ ਨੇ IVF ਤਕਨੀਕ ਰਾਹੀਂ ਗਰਭ ਧਾਰਨ ਕੀਤਾ ਹੈ। ਇਸ ਖਬਰ ਦੇ ਨਾਲ ਮੂਸੇਵਾਲ ਦੇ ਫੈਨਸ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਹਰ ਕੋਈ ਕਹਿ ਰਿਹਾ ਕਿ ਮੂਸੇਵਾਲਾ ਵਾਪਸ ਆ ਰਿਹਾ ਹੈ। ਉੱਥੇ ਹੀ IVF ਨੂੰ ਲੈ ਕੇ ਚਰਚਾ ਸ਼ੁਰੂ ਹੋ ਗਈ ਹੈ, ਕਿਉਂਕਿ ਐਸੇ ਕਈ ਜੋੜੇ ਨੇ ਜਿਨ੍ਹਾਂ ਦੇ ਸੰਤਾਨ ਨਹੀਂ ਹੁੰਦੀ, ਉਹ ਇਸ ਤਕਨੀਕ ਦਾ ਇਸਤੇਮਾਲ ਕਰਕੇ ਖੁਸ਼ੀਆਂ ਹਾਸਲ ਕਰ ਸਕਦੇ ਨੇ। ਇਸ ਲਈ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਆਖਿਰ ਕੀ ਹੈ IVF ਤਕਨੀਕ ਤੇ ਇਸ ਦਾ ਇਸਤੇਮਾਲ ਕਰਕੇ ਕਿਵੇਂ ਜੋੜੇ ਸੰਤਾਨਾਂ ਦਾ ਸੁੱਖ ਹਾਸਲ ਕਰ ਸਕਦੇ ਨੇ। ਕੀ ਹੈ IVF ਤਕਨੀਕ? IVF ਯਾਨੀ ਕਿ ਇਨ ਵਿਟਰੋ ਫਰਟੀਲਾਈਜੇਸ਼ਨ, ਗਰਭ ਧਾਰਨ ਕਰਨ ਦਾ ਇੱਕ ਆਰਟੀਫੀਸ਼ੀਅਲ ਤਰੀਕਾ। ਇਸ ਤਹਿਤ ਪੈਦਾ ਹੋਏ ਬੱਚੇ ਨੂੰ ਟੈਸਟ ਟਿਊਬ ਬੇਬੀ ਕਿਹਾ ਜਾਂਦਾ ਹੈ। ਇਸ ਪ੍ਰਣਾਲੀ ਦੇ ਵਿੱਚ ਮਹਿਲਾ ਦੇ ਅੰਡਿਆਂ ਤੇ ਪੁਰਸ਼ ਦੇ ਸਪਰਮ ਨੂੰ ਲੈਬ ਦੇ ਵਿੱਚ ਇਕੱਠੇ ਰੱਖ ਕੇ ਫਰਟੀਲਾਈਜ਼ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਭਰੂਣ ਨੂੰ ਮਹਿਲਾ ਦੇ ਗਰਭ ਦੇ ਵਿੱਚ ਟ੍ਰਾਂਸਫਰ ਕੀਤਾ ਜਾਂਦਾ ਹੈ। IVF ਦੀ ਸਫਲਤਾ ਦੀ ਸੰਭਾਵਨਾ। IVF ਦੀ ਸਫਲਤਾ ਦੀਆਂ ਸੰਭਾਵਨਾਵਾਂ 50% ਹੁੰਦੀ ਹੈ। 50 ਤੋਂ 60% ਔਰਤਾਂ ਪਹਿਲੀ ਵਾਰ ਵਿੱਚ ਹੀ IVF ਦੇ ਰਾਹੀਂ ਗਰਭ ਧਾਰਨ ਕਰ ਲੈਂਦੀਆਂ ਨੇ। ਇਹ ਇੱਕ ਬੇਹੱਦ ਸਰਲ ਤਕਨੀਕ ਹੈ ਜਿਸ ਵਿੱਚ ਔਰਤ ਨੂੰ ਜ਼ਿਆਦਾ ਸਰੀਰਕ ਦਰਦ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਇਸ ਤਕਨੀਕ ਦੇ ਵਿੱਚ ਐਗ ਤੇ ਸਪਰਮ ਨੂੰ ਮਾਂ ਦੇ ਗਰਭ ਦੇ ਵਿੱਚ ਵਿਕਸਿਤ ਕਰਨ ਦੀ ਥਾਂ ਲੈਬੋਰੇਟਰੀ ਦੇ ਵਿੱਚ ਵਿਕਸਿਤ ਕੀਤਾ ਜਾਂਦਾ ਹੈ। ਭਰੂਣ ਨੂੰ ਫਾਈਨ ਪਲਾਸਟਿਕ ਟਿਊਬ ਰਾਹੀਂ ਮਹਿਲਾ ਦੇ ਗਰਭ ਦੇ ਵਿੱਚ ਰੱਖਿਆ ਜਾਂਦਾ ਹੈ। ਇਸ ਤੋਂ ਬਾਅਦ ਬੱਚਾ ਮਾਂ ਦੇ ਗਰਭ ਦੇ ਵਿੱਚ ਪਲਦਾ ਹੈ। ਇਸ ਪ੍ਰੋਸੈਸ ਦੇ ਵਿੱਚ 2 ਤੋਂ 3 ਹਫ਼ਤਿਆਂ ਦਾ ਸਮਾਂ ਲੱਗਦਾ ਹੈ। ਇਸ ਵਿੱਚ ਸਟੈਂਡਰਡ IVF, ਇਕਸੀ ਅਤੇ ਈਸੀ ਤਕਨੀਕ ਹੁੰਦੀ ਹੈ। ਜੋ ਜੋੜਾ ਬੱਚਾ ਪੈਦਾ ਕਰਨ ਦੇ ਵਿੱਚ ਅਸਮਰੱਥ ਹੈ, ਉਹ ਇਸ ਤਕਨੀਕ ਰਾਹੀਂ ਆਸਾਨੀ ਦੇ ਨਾਲ ਬੱਚਾ ਪੈਦਾ ਕਰ ਸਕਦੇ ਨੇ। ਕਿੰਨਾ ਆਉਂਦਾ ਹੈ ਖਰਚਾ? IVF ਤਕਨੀਕ ਵਿੱਚ ਜੇਕਰ ਖਰਚੇ ਦੀ ਗੱਲ ਕਰੀਏ ਤਾਂ ਕਰੀਬ 1.5 ਤੋਂ 2.5 ਲੱਖ ਰੁਪਏ ਦਾ ਖਰਚਾ ਆਉਂਦਾ ਹੈ। IVF ਕਰਵਾਉਣ ਦਾ ਸੁਝਾਅ ਉਹਨਾਂ ਜੋੜਿਆਂ ਨੂੰ ਦਿੱਤਾ ਜਾਂਦਾ ਹੈ ਜਿਨ੍ਹਾਂ ਵਿੱਚ ਮਹਿਲਾ ਜਾਂ ਪੁਰਸ਼ ਦਾ ਫਰਟੀਲਿਟੀ ਰੇਟ ਘਟ ਚੁੱਕਾ ਹੁੰਦਾ ਹੈ। ਜਿਵੇਂ ਜੇਕਰ ਮਹਿਲਾ ਦੇ ਵਿੱਚ ਐਗ ਘੱਟ ਬਣਦੇ ਹੋਣ ਤਾਂ ਅਜਿਹੇ ਜੋੜੇ ਨੂੰ IVF ਤਕਨੀਕ ਰਾਹੀਂ ਬੱਚਾ ਪੈਦਾ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਇਸ ਦੇ ਨਾਲ ਹੀ ਜੇਕਰ ਪੁਰਸ਼ ਦੇ ਵਿੱਚ ਸ਼ੁਕਰਾਣੂ ਘੱਟ ਬਣਦੇ ਹੋਣ ਜਾਂ ਫਿਰ ਉਹਨਾਂ ਦੀ ਗੁਣਵੱਤਾ ਘੱਟ ਹੋਵੇ ਤਾਂ ਅਜਿਹੀ ਹਾਲਤ ਦੇ ਵਿੱਚ ਡਾਕਟਰਾਂ ਦੇ ਵੱਲੋਂ IVF ਤਕਨੀਕ ਦੇ ਇਸਤੇਮਾਲ ਦੀ ਸਲਾਹ ਦਿੱਤੀ ਜਾਂਦੀ ਹੈ। ਫਿਲਹਾਲ ਇਸੇ ਤਕਨੀਕ ਦੀ ਮਦਦ ਦੇ ਨਾਲ ਇੱਕ ਵਾਰ ਫਿਰ ਮੂਸੇਵਾਲੇ ਦੇ ਘਰ ਦੇ ਵਿੱਚ ਖੁਸ਼ੀਆਂ ਤੇ ਚਾਅ ਆ ਰਹੇ ਨੇ। ਪੰਜਾਬ ਦੇ ਹਰਮਨ ਪਿਆਰੇ ਗਾਇਕ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਇੱਕ ਵਾਰ ਫਿਰ ਤੋਂ ਰੌਣਕਾਂ ਲੱਗਣ ਰਹੀਆਂ ਨੇ। Bureau report, Jagbani TV.